ਬੇਇੱਜ਼ਤੀ ਹੈ ਅੱਗੇ।
ਦੋ ਹੁਣੇ ਥੱਲੇ ਆ ਜਾਣਾ ਸੀਗਾ।
ਉਹ ਦਿਲਾਂ ਬਚ ਗਈ ਕੁੜੀ।
ਬਾਕੀ ਦੇਖਦੇ ਆ। ਉਵੇਂ ਪਿੰਨੀ ਪ੍ਰਸ਼ਾਦ ਮਿਲ ਰਿਹਾ। ਆਹ ਟਰਾਲੀਆਂ ਲੰਗਰ ਦੇ ਸਮਾਨ ਨਾਲ ਭਰੀਆਂ ਹੋਈਆਂ ਸਾਰੀਆਂ।
ਇਹ ਗਵਰਨਮੈਂਟ ਨੇ ਫਾਹਾ ਛੇੜਤਾ ਫ੍ਰੀ ਵਿੱਚ। ਉਹ ਅੱਗੇ ਲੋਕ ਕਿਰਾਇਆ ਲਾ ਕੇ ਜਾਂਦੇ ਸੀ, ਲੋਕ ਮੰਗਤੇ ਬਣਾਤੇ, ਮੰਗਤੇ ਆਪ ਸਾਰੇ ਹਾਰ ਗਏ। ਆਹ ਹਾਰ ਤੇ ਬਣਾ ਕੇ ਆਪ ਇਹ ਕੋਈ ਇੱਥੇ ਥੋੜੋ ਆ ਵੀ ਇੱਥੇ ਥੋੜੋ ਬੇਇੱਜ਼ਤੀ ਹੈ ਅੱਗੇ।
ਦੋ ਹੁਣੇ ਥੱਲੇ ਆ ਜਾਣਾ ਸੀਗਾ।
ਉਹ ਦਿਲਾਂ ਬਚ ਗਈ ਕੁੜੀ।
ਥੱਲੇ ਆ ਜਾਣਾ ਸੀਗਾ ਟਾਇਰ ਤੇ।
ਬਾਅਦ ਫਾਹਾ ਪਾਉਣਗੇ।
ਬਾਈ।
ਉਹ ਮਾਤਾ ਕੀ ਕਰਦੇ ਤਾਂ ਮੈਂ।
ਬਹੁਤ ਬੁਰਾ ਹਾਲ ਆ ਯਾਰ, ਹਨਾ ਬੱਸ ਖੜਨ ਦੀ ਵੇਟ ਵੀ ਨਹੀਂ ਕੀਤੀ ਗਈ।
ਉਹਦੇ ਬਾਅਦ ਪੁੱਛਣ ਮਾਤਾ ਕਿਹਦੀ
ਇੱਧਰ ਹਾਲ ਦੇਖੋ ਕੀ ਆ। ਲੋ ਆ, ਮੈਂ ਬਣਾਉਣੀ ਨਹੀਂ ਸੀ ਵੀਡੀਓ, ਆ ਹਾਲਤ ਦੇਖ ਕੇ ਮੈਂ ਬਣਾਉਣ ਲੱਗਿਆ ਵੀਡੀਓ। ਲਓ, ਆ ਹਾਲ ਥੋੜੀ ਕੋਈ ਇਹਦਾ। ਭਗਵੰਤ ਮਾਨ ਸਰਕਾਰ ਨੂੰ ਚਾਹੀਦਾ ਬੰਦ ਕਰਨਾ। ਹਾਂਜੀ, ਤਾਂ ਅੱਜ ਦੀ ਵੀ ਆਪਣੀ ਵੀਡੀਓ ਦੀ ਸ਼ੁਰੂਆਤ ਇਸ ਜਗ੍ਹਾ ਤੋਂ ਹੋਈ ਆ ਤੇ ਆਓ ਬਾਕੀ ਦੀ ਗੱਲਬਾਤ ਬੱਸ ਦੇ ਵਿੱਚ ਬਹਿ ਕੇ ਕਰਦੇ ਆ। ਹਾਂਜੀ, welcome to my destination. ਤੇ ਘਰੋਂ ਚੱਲਿਆ ਸੀ ਦੋਰਾਹਾ ਡੌਗ ਸ਼ੋਅ ਤੇ ਜਾਣ ਲਈ। ਡੌਗ ਸ਼ੋਅ ਹੋ ਗਿਆ ਕੈਂਸਲ, ਉੱਥੇ ਪਹੁੰਚ ਕੇ ਪਤਾ ਚੱਲਿਆ। ਵਾਪਸ ਆ ਗਿਆ ਫਿਰ ਲੁਧਿਆਣਾ ਬੱਸ ਸਟੈਂਡ ਤੇ, ਤੇ ਅਨੰਦਪੁਰ ਸਾਹਿਬ ਵਾਲੀ ਬੱਸ ਦੇ ਵਿੱਚ ਬੈਠਾ ਆ ਤੇ ਹੁਣ ਅਨੰਦਪੁਰ ਸਾਹਿਬ ਜਾ ਰਿਹਾ। ਘਰੋਂ ਕੋਈ ਤਿਆਰੀ ਨਹੀਂ ਹੈਗੀ ਸੀਗੀ ਉੱਥੇ ਜਾਣ ਦੀ। ਤੇ ਬਣੇ ਰਹੋ, ਚੱਲ ਕੇ ਦੇਖਦੇ ਆ ਉੱਥੇ ਕਿੱਦਾਂ ਦੀ ਹੋਲੇ ਮਹੱਲੇ ਦੀ ਤਿਆਰੀ ਆ।
ਹਾਂਜੀ, ਰੂਪਨਗਰ ਆ ਗਏ ਆ ਜੀ, ਰੋਪੜ। ਇੱਕ ਮਿੰਟ ਵੀਰੇ।
ਓ ਚਲੋ ਭਾਈ ਕੀਰਤਪੁਰ ਸਾਹਿਬ ਵਾਲੇ, ਕੀਰਤਪੁਰ ਸਾਹਿਬ ਵਾਲੇ ਆ ਜਾਓ ਭਾਈ, ਕੀਰਤਪੁਰ ਸਾਹਿਬ ਵਾਲੇ।
ਚਲੋ ਜੀ ਚਲੋ, ਆ ਗਏ ਜੀ, ਆ ਗਏ। ਲਓ ਜੀ, ਆਹ ਵਾਲੀ ਬੱਸ ਨੇ ਆਪਾਂ ਨੂੰ ਉਤਾਰਿਆ ਵਾ ਤੇ ਸਮਾਂ ਹੋ ਗਿਆ ਸੱਤ ਵਜੇ ਦਾ।
ਐ ਬਾਈ ਚੱਲੀਏ ਲੁਧਿਆਣੇ ਨੂੰ।
ਠੀਕ ਹੈ ਬਾਈ, ਠੀਕ ਹੈ। ਤੇ
ਆ ਲੁਧਿਆਣੇ ਕੈ ਵਜੇ ਚੱਲੀ ਸੀ ਇਹ?
ਹਾਂਜੀ,
ਚਾਰ ਵਜੇ ਹਨਾ।
ਆ ਬਾਈ ਜਗਰਾਜ ਆ, ਲੁਧਿਆਣੇ ਦੇ ਕੋਲੋਂ ਹੀ ਆ, ਤੇ ਇਹਨਾਂ ਨਾਲ ਮੁਲਾਕਾਤ ਮੇਰੀ ਬੱਸ ਦੇ ਵਿੱਚ ਹੀ ਹੋਈ ਆ ਤੇ ਹੁਣ ਚੱਲੇ ਆ ਇਹਨਾਂ ਦੇ ਸਾਥੀਆਂ ਕੋਲੇ ਚੱਲੇ ਆ। ਜਗਰਾਜ ਸਿੰਘ ਜੀ।
ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ। ਚਲੋ ਬਾਕੀ ਥੋੜਾ ਜਿਹਾ ਚਾਨਣ ਚ ਸਵੇਰੇ ਦਿਖਾਵਾਂਗੇ ਸ਼ਕਲ ਤੁਹਾਡੀ।
ਠੀਕ।
ਹਾਂਜੀ, ਚਲੋ। ਦੋਸਤੋ, ਇਸ ਟਾਈਮ ਆਪਾਂ ਕੀਰਤਪੁਰ ਸਾਹਿਬ ਪਹੁੰਚ ਚੁੱਕੇ ਆ ਤੇ ਹੁਣ ਜਾ ਰਹੇ ਆ ਗੁਰਦੁਆਰਾ ਸ਼੍ਰੀ ਪਤਾਲਪੁਰੀ ਸਾਹਿਬ। ਵੀਡੀਓ 'ਚ ਬਣੇ ਰਹੋ। ਜੇ ਕਿਸੇ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਸਾਹਮਣੇ ਗੁਰਦੁਆਰਾ ਸਾਹਿਬ ਤੇ
ਪਤਾਲਪੁਰੀ ਸਾਹਿਬ,
ਪਤਾ
ਪਤਾਲਪੁਰੀ ਸਾਹਿਬ,
ਪਤਾਲਪੁਰੀ ਸਾਹਿਬ। ਹਾਂਜੀ ਹਾਂਜੀ ਹਾਂਜੀ,
ਨਾਲੇ ਡਾਕਟਰਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਘੁੰਮਣਾ ਫਿਰਨਾ।
ਬਿਲਕੁਲ। ਬਹੁਤ ਸੋਹਣੀ ਸਜਾਵਟ ਹੋਈ ਹੋਈ ਹੈ ਗੁਰਦੁਆਰਾ ਸਾਹਿਬ ਦੀ। ਬਾਕੀ ਦੇਖਦੇ ਆ। ਕਿੰਨਾ ਸੋਹਣਾ ਵਿਊ ਆ ਰਿਹਾ ਗੁਰਦੁਆਰਾ ਸਾਹਿਬ ਜੀ ਦਾ। ਇਹ ਕਿਹੜੀ ਗੱਲ?
ਧੜੱਲੇਦਾਰ।
ਕੇ ਚਲਈਆ ਛਤਰ ਛਤਰ ਕੇ ਚਰਈਆ, ਛਤਰ ਧਾਰ ਕੇ ਚਲਈਆ ਮਾਂ ਸਿਤਮ ਕੇ ਸਾਲ ਹੈ। ਦਾਨ ਕੇ ਦਵਈਆ ਮਾਂ ਮਾਨ ਕੇ ਦਵਈਆ ਅਬ ਜਾਨੂ ਕੇ ਗਿਆਤਾ ਮਾਂ ਕੁਤਾ ਕੁਤਾ ਦਾ ਦਿਲ।
ਵਾਹਿਗੁਰੂ।
ਮਹਾ ਜੋਗ ਕੇ ਜੋਗ ਹੈ ਗੁਰੂ ਗੋਬਿੰਦ ਸਿੰਘ ਕੇਸਰੀ ਮਨਜੋਤ ਗੁਰੂ ਗੋਬਿੰਦ ਸਿੰਘ। ਹਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਹਰਦੋ ਆਲਮ ਸ਼ਾਹ ਗੁਰੂ ਗੋਬਿੰਦ ਸਿੰਘ, ਹਸਮ ਰਾਜਾ ਕਾ ਗੁਰੂ ਗੋਬਿੰਦ ਸਿੰਘ, ਹਸਮ ਰਾਜਾ ਕਾ ਗੁਰੂ ਗੋਬਿੰਦ ਸਿੰਘ।
ਸਾਰੇ ਕਹਿੰਦੇ ਇੱਥੇ ਨਹੀਂ ਚੱਲਣੀ।
ਇਧਰੋਂ ਨਾ ਮੱਥਾ ਟੇਕ ਕੇ ਬਾਹਰ ਨਿਕਲੇ ਆ ਤੇ ਬਿਲਕੁਲ ਸਾਹਮਣੀ ਸਾਈਡ ਸ਼੍ਰੀ ਹੇਮਕੁੰਟ ਸਾਹਿਬ ਜਿਵੇਂ ਪਿੰਨੀ ਪ੍ਰਸ਼ਾਦ ਮਿਲਦਾ ਨਾ, ਤੁਹਾਨੂੰ ਦਿਖਾਇਆ ਸੀ ਵੀਡੀਓ ਦੇ ਵਿੱਚ, ਉਵੇਂ ਪਿੰਨੀ ਪ੍ਰਸ਼ਾਦ ਮਿਲ ਰਿਹਾ। ਵੀਹ ਰੁਪਏ ਦਾ ਇੱਕ ਪੈਕੇਟ ਆ ਤੇ ਬਹੁਤ ਸੋਹਣੀ ਪੈਕਿੰਗ ਹੋਈ ਹੋਈ ਆ ਤੇ ਇਹ ਲੈਣ ਲੱਗੇ ਆ, ਕੱਲ ਨੂੰ ਕੰਮ ਆਊਗਾ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਕਾਲੇ ਹੋਣੇ ਲੱਗੇ ਚੱਕਰ। ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਲਿਖਿਆ ਹੋਇਆ ਵਾ ਬੋਰਡ ਦੇ ਉੱਤੇ ਸਾਰਾ। ਹਾਂ, ਪਾਉਸ ਕਰਕੇ ਪੜ੍ਹ ਸਕਦੇ ਹੋ ਤੁਸੀਂ ਸਾਰਾ। ਹਜੇ ਪਤਾ ਨਹੀਂ ਹੈਗਾ ਕਿੱਥੇ ਪੈਣਾ ਵਾ, ਕੀ ਕਰਨਾ ਕੀ ਨਹੀਂ ਕਰਨਾ। ਚਲੋ ਲੰਗਰ ਛਕਦੇ ਆ ਇੱਕ ਇੱਕ ਫੁਲਕਾ, ਉਸ ਤੋਂ ਬਾਅਦ ਦੇਖਦੇ ਆ। ਲੰਗਰ ਦੀਆਂ ਤਿਆਰੀਆਂ ਹੁੰਦੀਆਂ ਪਈਆਂ ਸਵੇਰ ਦੀਆਂ।
ਹਾਂਜੀ, ਕਦੋਂ ਦੇ ਬੈਠੇ ਹੋਏ ਸੀ, ਮੈਂ ਥੋੜੀ ਵੀਡੀਓ ਵੀਡੀਓ ਐਡਿਟ ਕਰੀ ਜਾਂਦਾ ਸੀਗਾ, ਟਾਈਮ ਲੱਗ ਗਿਆ। ਤੇ ਆਹ ਵਾਲੇ ਤੰਬੂ ਦੇ ਵਿੱਚ ਪੈ ਰਿਹਾ ਵਾਂ ਮੈਂ। ਵੈਸੇ ਤਾਂ ਹੁਣ ਦੋ ਤਿੰਨ ਘੰਟੇ ਹੋ ਚੱਲੇ ਬਾਹਰ ਹੀ ਬੈਠੇ ਹੋਏ ਆ। ਇੱਧਰ ਚਾਹ ਦਾ ਲੰਗਰ ਤਿਆਰ ਹੋਈ ਜਾਂਦਾ ਵਾ, ਸੇਵਾਦਾਰ ਸੇਵਾ ਕਰੀ ਜਾਂਦੇ ਆ। ਤੇ ਰਾਤ ਦੇ ਕਿੰਨੇ ਵੱਜ ਗਏ ਤੁਹਾਨੂੰ ਦਿਖਾਉਣਾ, ਗਿਆਰਾਂ ਵੱਜ ਗਏ ਆ, ਗਿਆਰਾਂ ਵੱਜ ਕੇ ਅੱਠ ਮਿੰਟ। ਤੇ ਬਾਈ ਜੀ ਲੱਗੇ ਹੋਏ ਆ। ਤੇ ਨਾਮ ਕੀ ਹੈ ਬਾਈ ਜੀ ਤੁਹਾਡਾ?
ਕੁਲਵੰਤ ਸਿੰਘ ਜੀ। ਕੁਲਵੰਤ ਸਿੰਘ।
ਕੁਲਵੰਤ ਸਿੰਘ। ਤੇ ਕੁਲਵੰਤ ਬਾਈ ਨਾਲ ਕਿੰਨੀ ਦੇਰ ਦੇ ਗੱਲਾਂ ਬਾਤਾਂ ਕਰੀ ਜਾਂਦੇ, ਨਾਲ ਦੁੱਧ ਪੀ ਜਾਂਦੇ ਸੀਗੇ। ਤੇ ਬਹੁਤ ਵਧੀਆ ਨੇਚਰ ਆ ਬਾਈ ਉਹਨਾਂ ਦਾ। ਤੇ ਇਹਨਾਂ ਨੇ ਫਿਰ ਸਾਰੀ ਰਾਤ, ਹੁਣ ਗਿਆਰਾਂ ਵਜੇ ਕੁਲਵੰਤ ਬਾਈ ਉਹਨਾਂ ਨੇ ਤੇ ਨਾਲ ਇਹਨਾਂ ਦੇ ਹੋਰ ਸੇਵਾਦਾਰ ਆ, ਇਹਨਾਂ ਨੇ ਸਾਰੀ ਰਾਤ ਚਾਹ ਦੇ ਲੰਗਰ ਦੀ ਸੇਵਾ ਕਰਨੀ ਆ।
ਉਹ ਦੁੱਧੇ ਪਾਉਣਾ ਦੁੱਧੇ ਪਾਉ।
ਤੇ ਜਿਵੇਂ ਜਿਵੇਂ ਸੰਗਤਾਂ ਆਈ ਜਾਣਗੀਆਂ, ਉਵੇਂ ਉਵੇਂ ਚਾਹ ਦਾ ਲੰਗਰ ਜਿਹੜਾ ਹੈਗਾ ਇਹ ਵਰਤਾਈ ਜਾਣਗੇ। ਤੇ ਆਹ ਇਹਨਾਂ ਦਾ ਸਾਰਾ ਲੰਗਰ ਦਾ ਸੈਟਅਪ ਲੱਗਿਆ ਹੋਇਆ ਵਾ। ਆਹ ਟਰਾਲੀਆਂ ਲੰਗਰ ਦੇ ਸਮਾਨ ਨਾਲ ਭਰੀਆਂ ਹੋਈਆਂ ਸਾਰੀਆਂ। ਇੱਧਰ ਸਬਜ਼ੀਆਂ ਹੋ ਗਈਆਂ ਤੇ ਨਾਲ ਹਲਵਾਈਆਂ ਦੇ ਬਹਿਣ ਕਰਨ ਦੀ ਜਗ੍ਹਾ ਵਿੱਚ ਹੀ ਮੈਂ ਫਸਿਆ ਹੋਇਆ ਇਹਨਾਂ ਦੇ। ਠੀਕ ਹੈ ਕੁਲਵੰਤ ਬਾਈ?
ਠੀਕ ਹੈ ਜੀ, ਠੀਕ ਹੈ। ਤੜਕੇ ਚਲਾਵਾਂਗੇ ਜੀ ਪਕੌੜਾ ਫਿਰ ਚਾਰ ਵਜੇ, ਚਾਰ ਵਜੇ ਤੜਕੇ।
ਹਾਂਜੀ, ਤੜਕੇ ਤੜਕੇ ਆ ਤੜਕੇ ਆਪਾਂ ਉੱਠੇ ਸਾਰ ਪਹਿਲਾਂ ਬਣਾਵਾਂਗੇ ਵੀਡੀਓ।
ਹਾਂ ਜੀ, ਸਾਜਰੀ ਸਾਜਰੀ ਚਾਰ ਵਜੇ ਚਾਹ ਪਕੌੜਾ ਪੂਰਾ ਤਿਆਰ ਆ ਜੀ ਉਹ ਸਮਾਨ ਸਾਰਾ।
ਹਾਂਜੀ ਜੀ ਜੀ ਬਿਲਕੁਲ। ਤੇ ਹਾਂਜੀ, ਤਾਂ ਅੱਜ ਦਾ ਟਿਕਾਣਾ ਆਪਣਾ ਆਹ ਵਾਲਾ ਤੰਬੂ ਆ। ਵੈਸੇ ਤਾਂ ਬਾਹਰ ਵੀ ਸੰਗਤਾਂ ਪਈ ਜਾਂਦੀਆਂ ਵਾ, ਪਰ ਬਾਹਰ ਥੋੜੀ ਤਰੇਲ ਜ਼ਰੂਰ ਪੈਂਦੀ ਆ। ਤੇ ਰਜਾਈ ਲੈ ਜਾਂਦੀ ਆ, ਲੰਗਰ ਛਕ ਜਾਂਦਾ, ਚਾਹ ਦਾ ਚਾਹ ਵੀ ਪੀ ਜਾਂਦੀ ਆ। ਤੇ ਤੇ ਚਲੋ ਹੁਣ ਆਪਾਂ ਇੱਥੇ ਇੱਥੇ ਸਮਾਪਤੀ ਕਰਦੇ ਆ। ਤੇ ਮੈਂ ਕਿਹਾ ਚੱਲ ਸੌਂਦੇ ਸੌਂਦੇ ਥੋੜਾ ਜਿਹਾ ਇੱਕ ਅੱਧੀ ਵੀਡੀਓ ਬਣਾ ਲਈਏ ਹੋਰ, ਤੇ ਮਿਲਦੇ ਆ ਸਵੇਰੇ। ਹਾਂਜੀ, ਤਾਂ ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਆ ਆਪਾਂ। ਬਾਕੀ ਸਵੇਰ ਦੀ ਨਵੀਂ ਵੀਡੀਓ ਦੇ ਨਾਲ ਮਿਲਾਂਗੇ। ਅੱਜ ਇੰਨੀ ਕੁ ਵੀਡੀਓ ਤਾਂ ਬਣਾਈ ਸੀ, ਪਹੁੰਚਦੇ ਪਹੁੰਚਦੇ ਟਾਈਮ ਲੱਗ ਗਿਆ। ਤੇ ਬਾਕੀ ਮੈਂ ਕਿਹਾ ਥੋੜਾ ਜਿਹਾ ਰਾਤ ਦਾ ਵਿਊ ਦਿਖਾ ਦੇਵਾਂ ਗੁਰਦੁਆਰਾ ਸਾਹਿਬ ਜੀ ਦਾ ਕਿੱਦਾਂ ਦਾ ਵਾ। ਤੇ ਬਾਕੀ ਸਵੇਰ ਦੀ ਵੀਡੀਓ ਦੇ ਨਾਲ ਮਿਲਦੇ ਆ। ਚੈਨਲ ਤੇ ਬਣੇ ਰਹੋ। ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਤਾਂ ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, bye bye, see you tomorrow, bye.